ਔਰ ਭਗਵੰਤ ਮਾਨ ਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ। ਕਿਉਂ ਭਾਈ? ਇਹ ਸੰਵਿਧਾਨ ਦੇ ਉੱਤੋਂ ਦੀ ਨੇ? ਕੀ ਇਹ ਦੇਸ਼ ਦੇ ਨਾਗਰਿਕ ਨਹੀਂ? ਜਦੋਂ ਕਿਸੇ ਹੋਰ ਤੇ ਆਰੋਪ ਲੱਗਦੇ ਆ ਤੇ ਤੁਸੀਂ ਵੱਡੀਆਂ ਵੱਡੀਆਂ ਟਿੱਪਣੀਆਂ ਕਰਦੇ ਹੋ ਔਰ ਬਾਅਦ 'ਚ ਤੁਸੀਂ ਜਾ ਕੇ ਉਹ ਤੋਂ ਮਾਫੀਆਂ ਮੰਗਦੇ ਹੋ। ਤੇ ਹੁਣ ਜਦ ਤੁਹਾਡੇ ਤੇ ਆਰੋਪ ਲੱਗਿਆ, ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ, ਉਹਨੂੰ ਚੋਰ ਵੀ ਦੱਸਦੇ ਹੋ, ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ। ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘੁਟਾਲੇ 'ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗਪਿਨ ਦੱਸਿਆ ਜਾ ਰਿਹਾ ਔਰ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨੈਂਸਿੰਗ ਪਾਰਟੀ ਦੀ ਔਰ ਇਲੈਕਸ਼ਨ 'ਚ ਸ਼ਰਾਬ ਮਾਫੀਆ, ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਹੋ। ਇਹ ਲੈਂਡ ਮਾਫੀਆ, ਇੱਕ ਹੋਰ ਮਾਫੀਆ ਜਿੱਥੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਹੋ ਡਿਵੈਲਪਰਾਂ ਤੋਂ, ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ, ਨਹੀਂ ਭਾਈ, ਇਹ ਤਾਂ ਵੈਂਡੇਟਾ ਹੋ ਗਿਆ, ਇਹ ਤਾਂ ਜੇਲ੍ਹ ਤੋਂ ਸਰਕਾਰ ਚੱਲੂਗੀ। ਇਹ ਦੋਹਰੇ ਮਾਪਦੰਡ ਭਾਈ, ਜਿਹੜੇ ਗੱਲ ਕਰਦੇ ਸੀ ਬਦਲਾਵ ਦੀ, ਜਿਹੜੇ ਗੱਲ ਕਰਦੇ ਸੀ ਕੱਟੜ ਇਮਾਨਦਾਰੀ ਦੀ, ਉਹਨਾਂ ਨੂੰ ਇਹ ਗੱਲਾਂ ਸ਼ੋਭਦੀਆਂ ਨਹੀਂ। ਜੇਲ੍ਹ, ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਇੱਕ ਆਮ ਆਦਮੀ ਹੋ, ਤੇ ਫਿਰ ਅਰਜੈਂਟ ਹੀਅਰਿੰਗ ਕਿਉਂ? ਲੋਕਾਂ ਦੀ ਤਾਂ ਕਿੰਨੇ ਕਿੰਨਾ ਚਿਰ ਤਰੀਕ ਨਹੀਂ ਲੱਗਦੀ। ਸਬਰ ਕਰੋ, ਜੇ ਸੱਚ ਹੋ, ਜੇ ਤੁਸੀਂ ਸੱਚੇ ਹੋਏ ਤੇ ਸਾਹਮਣੇ ਆ ਜੂ, ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆ ਜੂ। ਇਸ ਲਈ ਜਿਹੜੀ ਗੱਲ ਕਰਦੇ ਸੀ ਨਾ, ਉਸ ਗੱਲ ਤੇ ਅਮਲ ਵੀ ਕਰੋ। ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ। ਪੰਜਾਬ 'ਚ ਵੀ ਉਹੀ ਚੋਰੀ ਕੀਤੀ ਆ ਤੁਹਾਡੀ ਆਫੀਸਰਸ ਕਮੇਟੀ ਨੇ, ਸਬ ਕਮੇਟੀ ਆਫ ਮਿਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਹਾਂ, ਇੱਥੇ ਵੀ ਐਕਸਾਈਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਔਰ ਉਹਨਾਂ ਲੋਕਾਂ ਨੇ ਕੀਤਾ। ਇਸ ਲਈ ਭਾਜਪਾ ਦੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾਲ ਨਾ ਖੇਡੋ। ਉਹ ਟਾਊਟੀ ਤੁਹਾਡਾ ਹਟਾਊਟ ਹੈ, ਇਹ ਗੱਲ ਸਭ ਨੂੰ ਪਤਾ ਹੈ, ਮਗਰ ਟਾਊਟੀ ਦੇ ਬਦਲੇ ਕਰੋੜਾਂ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ। ਕਾਰਵਾਈ ਹੋਣੀ ਚਾਹੀਦੀ and nobody is above law। ਸਾਰੇ ਇਸ ਕਾਨੂੰਨ ਸਭ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਹੈ। ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇਣ ਔਰ ਜਿਵੇਂ ਸਿਸੋਦੀਆ, ਜੈਨ, ਸੰਜੇ ਸਿੰਘ ਔਰ ਜਾਂ ਹੋਰ ਕਿਸੇ ਤੇ ਵੀ ਆਰੋਪ ਲੱਗਦਾ ਹੈ, ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ, ਇਹਨਾਂ ਖਾਸ ਆਦਮੀਆਂ ਲਈ ਵੀ ਉਹੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।